ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਨਵੀਂ ਵੀਡੀਓ, ਨਵਾਂ ਵਲੌਗ ਤਿਆਰ ਕਰਕੇ ਦਿਖਾਵਾਂਗੇ। ਤੇ ਅਸੀਂ ਅੱਜ ਜਾ ਰਹੇ ਹਾਂ ਲੁਧਿਆਣਾ ਜਲੰਧਰ ਵਾਇਆ ਹੋ ਕੇ ਅੰਮ੍ਰਿਤਸਰ ਸਾਈਡ ਤੇ ਤਰਨਤਾਰਨ ਸਾਈਡ। ਇਹ ਆਪਾਂ ਅੱਜ ਵੀਡੀਓ ਵਿੱਚ ਐਕਸਪਲੋਰ ਕਰਾਂਗੇ ਸਾਰਾ ਤੇ ਤੁਹਾਨੂੰ ਉੱਥੇ ਦੀਆਂ ਜੋ ਵੀ ਨਵੀਆਂ ਲੋਕੇਸ਼ਨਾਂ ਨੇ ਉਹ ਦਿਖਾਵਾਂਗੇ ਤੇ ਜੋ ਵੀ ਉੱਥੇ ਦੇ ਲੋਕ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਤੁਹਾਨੂੰ ਦਿਖਾਵਾਂਗੇ ਇਸ ਵਲੌਗ ਰਾਹੀਂ। ਚੱਲਦੇ ਹਾਂ ਜੀ। ਤੇ ਇਹ ਆਪਣੇ ਨਾਲ ਅੱਜ ਮੋਹਿਤ ਆ।
ਗੁੱਡ ਮਾਰਨਿੰਗ ਜੀ।
ਦੋਸਤੋ, ਆਪਾਂ ਪਹੁੰਚ ਗਏ ਹੈਗੇ ਆ ਜਲੰਧਰ। ਇਹ ਹੈਗਾ ਜਲੰਧਰ ਕੈਂਟ। ਇਹ ਰਸਤਾ ਹੁਣ ਪੈ ਚੁੱਕਿਆ ਅੰਮ੍ਰਿਤਸਰ ਸਾਈਡ। ਇੱਧਰੋਂ ਹੀ ਪਠਾਨਕੋਟ ਦਾ ਰਸਤਾ ਹੈਗਾ ਤੇ ਇੱਧਰ ਹੀ ਅੰਮ੍ਰਿਤਸਰ ਵਾਲਾ ਰਸਤਾ। ਰਸ਼ ਦੇਖੋ ਜੀ ਕਿੰਨਾ ਹੈਗਾ ਅੱਜ। ਵੈਸੇ ਤਾਂ ਜਲੰਧਰ ਏਰੀਏ ਦੇ ਵਿੱਚ ਲਗਭਗ ਰੋਜ਼ ਡੇਲੀ ਹੁੰਦਾ ਇਸ ਤਰ੍ਹਾਂ ਦਾ ਰਸ਼ ਗੱਡੀਆਂ ਦਾ। ਦੇਖੋ ਜੀ ਜਲੰਧਰ ਸ਼ਹਿਰ ਦੀ ਬਿਊਟੀ। ਇੱਥੋਂ ਜਾਂਦਾ ਜੀ ਹੁਸ਼ਿਆਰਪੁਰ ਨੂੰ ਰੋਡ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ ਜਲੰਧਰ ਸ਼ਹਿਰ। ਇਹ ਦੇਖ ਸਕਦੇ ਹੋ ਜੀ ਪਠਾਨਕੋਟ ਰੋਡ। ਇਹ ਪੈ ਜਾਂਦਾ ਜੀ ਇੱਥੋਂ ਪਠਾਨਕੋਟ ਨੂੰ ਥੱਲੇ ਨੂੰ ਰਸਤਾ। ਆਹ ਬੱਸ ਦੇ ਮਗਰ ਦੇਖੋ ਜੀ।
ਪਿੱਛੇ ਰੱਖ ਮਾੜੀ ਜਿਹੀ। ਲੰਘ ਗਿਆ, ਉਧਰ ਹੋ ਗਿਆ। ਚਲੋ ਦੋਸਤੋ, ਆਪਾਂ ਆ ਗਏ ਹੈਗੇ ਆ ਜੀ ਕਰਤਾਰਪੁਰ, ਜਿਹੜਾ ਅੰਮ੍ਰਿਤਸਰ ਰਸਤੇ ਦੇ ਵਿੱਚ ਹੀ ਆਉਂਦਾ ਜਲੰਧਰ ਤੋਂ ਬਾਅਦ। ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ। ਦੋਸਤੋ, ਇਹ ਹੈਗਾ ਜੀ ਕਰਤਾਰਪੁਰ ਦੇ ਅੰਦਰ ਹੀ ਜੰਗ - ਏ ਅਜ਼ਾਦੀ ਯਾਦਗਾਰੀ ਪੰਜਾਬ। ਦਿਖਾਉਂਦੇ ਆ ਤੁਹਾਨੂੰ ਆਪਾਂ ਅੰਦਰ ਜਾ ਕੇ। ਇਹ ਹੈਗਾ ਦੋਸਤੋ ਐਂਟਰੀ ਪੁਆਇੰਟ। ਆ ਗਏ ਜੀ ਆਪਾਂ ਅੰਦਰ ਤੇ ਆਪਾਂ ਲੈਂਦੇ ਆ ਜੀ ਅੰਦਰ ਜਾ ਕੇ ਪਰਮਿਸ਼ਨ, ਤੇ ਫਿਰ ਆਪਾਂ ਇੱਥੇ ਦੀ ਜੋ ਬਿਊਟੀ ਆਪਾਂ ਫਿਰ ਕਰਦੇ ਆ ਐਕਸਪਲੋਰ। ਦੋਸਤੋ, ਆਪਾਂ ਅੰਦਰ ਆ ਚੁੱਕੇ ਜੰਗ - ਏ ਅਜ਼ਾਦੀ ਯਾਦਗਾਰੀ ਪੰਜਾਬ। ਤੇ ਪਹਿਲਾਂ ਆਪਾਂ ਐਂਟਰੀ ਲਈ ਆ ਜੀ ਵੀ ਬਾਹਰੋਂ ਬਾਹਰੋਂ ਬਣਾਓ, ਤੇ ਅੰਦਰ ਇਹ ਉਹਨਾਂ ਨੇ ਮਨਾ ਕਰ ਦਿੱਤਾ ਵੀ ਅੰਦਰੋਂ ਤੁਸੀਂ ਕੁਝ ਦਿਖਾ ਨਹੀਂ ਸਕਦੇ, ਵੀ ਬਾਹਰਲੀ ਸਾਈਡ ਹੀ ਤੁਸੀਂ ਦਿਖਾ ਸਕਦੇ ਹੋ। ਆਪਾਂ ਪਹਿਲਾਂ ਤੋਂ ਪਹਿਲਾਂ ਤੁਹਾਨੂੰ ਆਪਾਂ ਜੋ ਇੱਥੇ ਦੇ ਇੰਚਾਰਜ ਨੇ, ਆਪਾਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਦੇ ਹਾਂ।
Security incharge.
Security incharge ਨੇ ਜਿਹੜੇ, ਉਹਨਾਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਚੱਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ ਜੀ। ਇਹ ਜੀ ਜੰਗੇ ਆਜ਼ਾਦੀ ਹੈ ਜੀ।
ਕੀ ਨਾਮ ਹੈ ਜੀ ਪਹਿਲਾਂ ਸਰ ਤੁਹਾਡਾ?
ਮੇਰਾ ਨਾਮ ਜੀ ਸੁਪਰਵਾਈਜ਼ਰ ਚਰਨ ਸਿੰਘ ਹੈ, ਸਿਕਿਉਰਿਟੀ ਸੁਪਰਵਾਈਜ਼ਰ ਕਰਤਾਰਪੁਰ ਜੰਗੇ ਆਜ਼ਾਦੀ। ਸਰ, ਇਹ ਆਪਣਾ ਜੰਗੇ ਆਜ਼ਾਦੀ ਜੋ ਹੈ ਕਰਤਾਰਪੁਰ ਯਾਦਗਾਰ ਹੈ ਸ਼ਹੀਦਾਂ ਦੀ, ਮਤਲਬ ਜੋ ਵੀ ਸਾਡੇ ਆਜ਼ਾਦੀ ਦੇ ਘੁਲਾਟੀ ਹੋਏ ਹੈ, ਉਹਨਾਂ ਦੀ ਹੈਗੀ ਆ ਯਾਦਗਾਰ ਬਣਾਈ ਗਈ ਹੈ। ਇਹ ਸਰਕਾਰ ਪ੍ਰਕਾਸ਼ ਸਿੰਘ ਬਾਦਲ, ਜੋ ਅਕਾਲੀ ਦਲ ਸਰਕਾਰ ਸੀ, ਉਸ ਵੇਲੇ ਬਣਾਈ ਗਈ ਹੈ ਸਰ। ਇਹ ਸਰ ਆਪਣੇ 2016 ਵਿੱਚ ਬਣੀ, ਤਿਆਰ ਸ਼ੁਰੂ ਹੋਈ ਸੀ ਬਣਨੀ ਸਰ, ਤੇ ਉਹਨਾਂ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਬਣਾ ਕੇ ਮੁੜ ਕੇ ਰਾਸ਼ਟਰ ਸਮਰਪਿਤ ਕੀਤੀ ਸੀ। ਤੇ ਹੁਣ ਇੱਥੇ ਬੱਚੇ ਕਾਫੀ, ਸਕੂਲ ਵਗੈਰਾ ਔਰ ਪਬਲਿਕ ਕਾਫੀ ਆਉਂਦੀ ਹੈ, ਜੋ ਕਿ ਇੱਥੇ ਆ ਕੇ ਆਪਣਾ ਇਤਿਹਾਸ ਨਾਲ ਜਾਣੂ ਹੁੰਦੀ ਹੈ ਤੇ ਆਪਣੇ ਇਤਿਹਾਸ ਦਾ ਅੱਛੀ ਜਾਣਕਾਰੀ ਪ੍ਰਾਪਤ ਕਰਕੇ ਜਾਂਦੀ ਹੈ।
ਕੋਈ ਸਰ ਇੱਥੇ ਦੀ ਕੋਈ ਐਂਟਰੀ ਫੀਸ ਵਗੈਰਾ ਵੀ ਹੈ?
ਹਾਂਜੀ ਸਰ, ਇਸ ਐਂਟਰੀ ਫੀਸ ਹੈ ਸਰ ਇੱਥੇ 100 ਰੁਪਇਆ ਪਰ ਪਰਸਨ ਹੈ, ਜੋ ਓਲਡ ਮੈਨ ਹੈ ਜਾਂ ਲੇਡੀਜ਼ ਜਾਂ ਜੈਂਟਸ, ਔਰ ਬੱਚੇ ਦੀ ਜੋ 3 ਸਾਲ ਤੋਂ 18 ਸਾਲ ਦਾ ਬੱਚਾ ਹੈ, ਉਹਦੀ 50 ਰੁਪਏ ਆ। ਅਗਰ ਕੋਈ ਸਕੂਲ ਆਉਂਦਾ ਹੈ ਤਾਂ ਸਕੂਲ ਦੇ ਬੱਚੇ ਦੀ 40 ਰੁਪਏ ਫੀਸ ਹੈ, ਐਂਟਰੀ ਫੀਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
Thank you ਜੀ। ਦੇਖੋ ਜੀ, ਬਾਹਰ ਇਹ ਬਣਿਆ ਹੋਇਆ ਜੀ ਇਸ ਤਰ੍ਹਾਂ ਦਾ, ਦੀ ਯਾਦ ਦੇ ਵਿੱਚ ਬਣਾਇਆ ਹੋਇਆ ਇਹ।
ਸਾਹਮਣੇ ਤੋਂ ਦੋਸਤੋ ਐਂਟਰੀ ਪੁਆਇੰਟ ਆ, ਦੇਖ ਸਕਦੇ ਹੋ। ਸਕੂਲਾਂ ਦੇ ਬੱਚੇ ਵੀ ਆ ਚੁੱਕੇ ਨੇ, ਸਵੇਰ ਤੋਂ ਹੀ ਇੱਥੇ ਸ਼ੁਰੂ ਹੋ ਜਾਂਦੇ ਨੇ। ਜਿਸ ਤਰ੍ਹਾਂ ਦੱਸਿਆ ਸਿਕਿਉਰਿਟੀ ਗਾਰਡ ਜੋ ਆਪਣੇ ਇੰਚਾਰਜ ਨੇ, ਇੱਥੇ ਦੀ ਜੋ ਮੁੱਢਲੀ ਜਾਣਕਾਰੀ ਆ ਉਹਨਾਂ ਨੇ ਦਿੱਤੀ ਆ, ਤੇ ਦੇਖ ਸਕਦੇ ਹੋ ਤੁਸੀਂ। ਇਹਦੇ ਅੰਦਰ ਜਿਹੜੀ ਦੋਸਤੋ ਲਾਈਟ ਚੱਲਦੀ ਆ, ਦੇਖ ਸਕਦੇ ਹੋ, ਇਹ ਸੋਲਰ ਸਿਸਟਮ ਲਗਾਇਆ ਹੋਇਆ ਸਰਕਾਰ ਵੱਲੋਂ ਹੀ, ਯਾਨੀ ਤਿਆਰ ਕੀਤਾ ਹੋਇਆ ਸੋਲਰ ਸਿਸਟਮ ਦਾ ਜੋ ਲਾਈਟ ਵਾਸਤੇ, ਦੇਖ ਸਕਦੇ ਹੋ ਤੁਸੀਂ। ਇੱਥੋਂ ਦੇਖ ਸਕਦੇ ਹੋ ਤੁਸੀਂ ਬਿਲਡਿੰਗ ਦੀ ਖੂਬਸੂਰਤੀ ਕਿੰਨੀ ਵਧੀਆ ਜੀ। ਇੱਥੋਂ ਸੋਹਣਾ ਸੁਨੱਖਾ ਲੱਗਦਾ ਕਾਫੀ। ਆ ਦੇਖੋ ਜੀ ਟਾਵਰ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਜੋ। ਦੋਸਤੋ, ਆਹ ਜਿਹੜਾ ਦੇਖੋ ਬਣਿਆ ਹੋਇਆ ਪ੍ਰੋਜੈਕਟ ਆ, ਇਹ ਏਸੀ ਦਾ ਪ੍ਰੋਜੈਕਟ ਬਣਿਆ ਹੋਇਆ। ਇਹ ਵੀ ਇਹਨਾਂ ਦੇ ਅੰਦਰ ਜੋ ਏਸੀ ਚੱਲ ਰਹੇ ਨੇ ਉਹਨਾਂ ਦੇ ਇਹ ਉੱਥੇ ਦਾ ਬਣਿਆ ਹੋਇਆ ਅੰਦਰਲਾ ਪ੍ਰੋਜੈਕਟ ਆ ਜੀ। ਦੇਖੋ, ਉਹ ਦੂਰ ਤੱਕ ਦੇਖੋ, ਪਿੱਛੇ ਵੀ ਕੋਈ ਸਿਸਟਮ ਇਦਾਂ ਦਾ ਬਣਿਆ ਹੋਇਆ। ਆਹ ਦੋਸਤੋ ਸੁਹਾਂਜਣਾ ਦਾ ਬੂਟਾ ਆ ਜੀ, ਅੰਦਰ ਲੱਗਿਆ ਹੋਇਆ। ਇਹਦੀ ਵੀ ਕਾਫੀ ਖਾਸੀਅਤ ਆ। ਇਹਦੇ ਵਿੱਚ ਲਗਭਗ ਸਾਰੇ ਵਿਟਾਮਿਨ ਹੁੰਦੇ ਨੇ ਜੋ ਇੱਕ ਮਨੁੱਖ ਨੂੰ ਚਾਹੀਦੇ ਹੁੰਦੇ ਨੇ। ਦੇਖੋ, ਇਹਦੇ ਪੱਤੇ ਇਸਤੇਮਾਲ ਕੀਤੇ ਜਾਂਦੇ ਨੇ, ਸੁਕਾ ਕੇ ਵੀ ਪੱਤੇ ਇਸਤੇਮਾਲ ਕੀਤੇ ਜਾਂਦੇ ਨੇ। ਇਹਦਾ ਐਕਸਟ੍ਰੈਕਟ ਵੀ ਯਾਨੀ ਬਣਦਾ ਆ, ਤੇ ਬਾਕੀ ਇਹਦਾ ਆਯੁਰਵੈਦਿਕ ਦੇ ਵਿੱਚ ਵੀ ਪੱਤੇ ਸੁਕਾ ਕੇ ਇਸਤੇਮਾਲ ਕੀਤੇ ਜਾਂਦੇ ਨੇ। ਚੱਲਦੇ ਆ ਜੀ। ਇਹ ਦੋਸਤੋ ਬੈਕ ਸਾਈਡ ਹੈਗੀ ਆ ਪਿਛਲੀ ਬਿਲਡਿੰਗ ਦੀ। ਕਾਫੀ ਵੱਡੀ ਬਿਲਡਿੰਗ ਬਣਾਈ ਹੋਈ ਹੈ ਜੀ ਇਹ, ਦੇਖ ਸਕਦੇ ਹੋ ਕਾਫੀ ਵੱਡੀ ਬਿਲਡਿੰਗ ਆ ਇਹ ਤਿਆਰ ਹੋਈ। ਦੋਸਤੋ, ਇਹ ਹੈਗਾ ਜੀ ਟਿਕਟ ਕਾਊਂਟਰ, ਦੇਖ ਸਕਦੇ ਹੋ ਤੁਸੀਂ, ਤੇ ਇੱਥੋਂ ਤੁਸੀਂ ਆਪਣਾ ਟਿਕਟ ਖਰੀਦ ਸਕਦੇ ਹੋ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਜਿਸ ਟਾਈਮ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਤੇ ਉਸ ਵੇਲੇ ਦਾ ਤਿਆਰ ਕੀਤਾ ਹੋਇਆ। ਇਹ ਸਕੂਲਾਂ ਦੇ ਬੱਚੇ ਆ ਜੀ।
ਦੱਸਿਓ ਕਿਹੜਾ ਸਕੂਲ ਹੈ ਜੀ?
GPS Sirthala.
ਕਿਹੜੇ ਆਪਣੇ ਡਿਸਟ੍ਰਿਕਟ ਤੋਂ? ਲੁਧਿਆਣਾ ਡਿਸਟ੍ਰਿਕਟ?
ਲੁਧਿਆਣਾ ਡਿਸਟ੍ਰਿਕਟ, ਤਹਿਸੀਲ ਪਾਇਲ।
Government school?
Government.
ਇਹ ਆ ਜੀ ਗਵਰਨਮੈਂਟ ਸਕੂਲ ਦੇ ਬੱਚੇ, ਲੁਧਿਆਣਾ ਡਿਸਟ੍ਰਿਕਟ ਤੋਂ ਆਏ ਨੇ। ਇਹ ਵੀ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਦਾ ਹਿੱਸਾ ਜੀ। ਇਹ ਵੀ ਬਾਹਰੋਂ ਦੇਖ ਸਕਦੇ ਹੋ ਜੀ। ਆਪਾਂ ਖੜੇ ਆ ਜੀ, ਹਾਂਜੀ, ਆਪਾਂ ਖੜੇ ਹੈਗੇ ਆ ਜੀ ਜੰਗੇ ਆਜ਼ਾਦੀ ਯਾਦਗਾਰ ਪੰਜਾਬ। ਇੱਥੇ ਨਾ ਆਪਣੇ ਆਏ ਹੋਏ ਨੇ ਸਕੂਲ ਦੇ ਵਿੱਚ ਕੁਝ ਬੱਚੇ ਤੇ ਅਧਿਆਪਕ ਆਏ ਹੋਏ ਨੇ, ਤੇ ਆਪਾਂ ਕੁਝ ਦਿਖਾਉਂਦੇ ਆ ਤੁਹਾਨੂੰ, ਉਹਨਾਂ ਨਾਲ ਗੱਲਬਾਤ ਕਰਦੇ ਆ ਅਧਿਆਪਕ ਨਾਲ ਤੇ ਬੱਚਿਆਂ ਨਾਲ। ਚੱਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਮੈਮ?
ਮੇਰਾ ਨਾਮ ਸੁਖਲਖਨ ਕੌਰ। ਹਾਂਜੀ, ਅਸੀਂ Government Primary School Sirthala, Government Primary School Mahampur ਤੇ ਗਵਰਨਮੈਂਟ ਪ੍ਰਾਇਮਰੀ ਸਕੂਲ ਜ਼ੁਲਮਗੜ੍ਹ, ਅਸੀਂ ਤਿੰਨ ਸਕੂਲ ਟ੍ਰਿਪ ਲੈ ਕੇ ਆਏ ਹਾਂ। ਸਾਡਾ ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਪੈਲ ਹੈ। ਅਸੀਂ ਹਰ ਸਾਲ ਬੱਚਿਆਂ ਨੂੰ ਐਵੇਂ ਇਤਿਹਾਸਕ ਜਗ੍ਹਾ ਦਿਖਾਉਂਦੇ ਰਹਿੰਦੇ ਹਾਂ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੇ। ਪਿਛਲੇ ਸਾਲ ਅਸੀਂ ਚਮਕੌਰ ਸਾਹਿਬ ਲੈ ਕੇ ਗਏ ਸੀਗੇ ਤੇ ਉਸ ਤੋਂ ਪਹਿਲਾਂ ਅਸੀਂ ਅਨੰਦਪੁਰ ਸਾਹਿਬ ਲੈ ਕੇ ਗਏ ਸੀ। ਫਿਰ ਇੱਕ ਸਾਲ ਅਸੀਂ ਛੱਤਬੀੜ ਵੀ ਲੈ ਕੇ ਗਏ ਹਾਂ। ਅਲੱਗ-ਅਲੱਗ ਜਗ੍ਹਾ ਤੇ ਹਰ ਸਾਲ ਅਸੀਂ ਲੈ ਕੇ ਜਾਂਦੇ ਹਾਂ ਬੱਚਿਆਂ ਨੂੰ। ਧੰਨਵਾਦ ਜੀ।
ਇਹ ਹੈ ਜੀ ਸਕੂਲ ਦੇ ਬੱਚੇ। ਇਹ ਹੈ ਜੀ ਰੋਡ, ਸਾਹਮਣੇ ਤੋਂ ਆਉਂਦਾ ਜੀ ਅੰਮ੍ਰਿਤਸਰ ਰੋਡ ਆ ਇਹ। ਇਹ ਹੈਗਾ ਜੀ ਜਲੰਧਰ, ਉਧਰਲੀ ਸਾਈਡ ਜਲੰਧਰ ਹੈ ਜੀ।